ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਲੋਪੋ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਤੋਕੜ ਗੱਭਣੀ ਚੈੱਕ ਪਾਸ, ਦੋ ਤੋਕੜ ਤੇ ਇੱਕ ਤਾਜੀ ਸੂਈ ਵੈੜ ਲੈ ਕੇ ਆਏ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਿਆਨ ਸਿੰਘ ਬਾਈ, ਪਿੰਡ ਲੋਪੋ, ਜ਼ਿਲ੍ਹਾ ਮੋਗਾ ਬਾਈ।
ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਬਿਆਲੀ ਛਿਆਨਵੇਂ ਚਾਰ ਸੌ ਪਚਾਸੀ ਬਾਈ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਇਹ ਬਾਈ ਦੂਜੇ ਸੂਈ ਸੂਈ ਵੀ ਆ ਬੈਠ ਜਾ।
ਕਦੋਂ ਸੂਈ ਹੈ ਜੀ ਇਹ?
ਇਹ ਤੋਂ ਗੱਭਣ ਆ ਬਾਈ ਨਾਲ, ਚੌ ਮਹੀਨੇ ਦੇ ਆਸ-ਪਾਸ ਗੱਭਣ ਆ ਬਾਈ।
ਕਿੰਨੇ ਸਮੇਂ ਦੀ ਜੀ? ਹਾਂ, ਚਾਰਾਂ ਦੀ ਮੰਨ ਕੇ ਆ ਜੀ।
ਹਾਂਜੀ ਹਾਂਜੀ, ਚੌਂ ਤੋਂ ਉੱਤੇ ਹੀ ਹੋਊਗੀ।
ਠੀਕ ਆ।
ਹਾਂਜੀ ਬਾਈ।
ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਹੈਗਾ ਬਾਈ ਇਹਦੇ ਹੇਠਾਂ ਮੰਨ ਕੇ ਚਲੋ ਅੱਠ ਤੋਂ ਨੌ ਦੇ ਵਿੱਚ ਵਿੱਚ ਆ।
ਠੀਕ ਆ। ਥਣਾਂ ਦੀ ਡਨ ਆ ਜੀ?
ਥਣਾਂ ਦੀ ਬਾਈ ਇੱਕ ਥਣ ਉਹ ਵੈਸੇ ਧਾਰਾਂ ਘੱਟ ਆ ਇਹਦੀਆਂ, ਆਪਾਂ ਤਿਲ ਮੰਨ ਕੇ ਹੀ ਦਵਾਂਗੇ।
ਤਿਲ ਮੰਨ ਕੇ ਦੇਣੀ ਆ।
ਹਾਂਜੀ, ਕਿਉਂਕਿ ਧਾਰਾਂ ਆਉਂਦੀਆਂ ਤਾਂ ਹੈਗੀਆਂ, ਘੱਟ ਆਉਂਦੀਆਂ ਆ, ਕਿਉਂਕਿ ਬਾਅਦ ਚ ਅਗਲਾ ਸਵਾਦ ਜਿਹਾ ਨਹੀਂ ਆਉਂਦਾ, ਫਿਰ ਅਗਲਾ ਫੋਨ ਲਾਉਂਦਾ ਜਾਂਦਾ ਬਈ ਇਹ ਤਾਂ ਤਿੱਲ ਹੀ ਧਾਏ ਆ।
ਠੀਕ, ਘੱਟ ਆਉਂਦੀ ਆ, ਪਹਿਲਾਂ ਦੱਸਿਆ ਚੰਗਾ ਹੁੰਦਾ। ਸਹੀ ਗੱਲ ਆ ਜੀ, ਇਹ ਤਾਂ ਗੱਲ ਸਹੀ ਆ।
ਆਪਾਂ ਤਿੱਲਾਂ 'ਚ ਹੀ ਵੇਚਾਂਗੇ ਬਾਈ ਜੀ।
ਠੀਕ ਆ, ਤੋਰ ਕੇ ਦਿਖਾ ਦੀ।
ਉਹ ਨਾੜ ਗੰਢ ਕੋਈ ਨਹੀਂ ਹੈਗੀ ਥਣ ਦੇ ਵਿੱਚ,
ਠੀਕ ਆ ਵੀਰੇ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਆ ਜੀ, ਤੀਜੇ ਵਾਸਤੇ ਗੱਭਣ ਆ ਜੀ, ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ। ਮੇਰੀ ਸਪੈਸ਼ਲ ਬੇਨਤੀ ਆ ਕਿ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਜੀ। ਜਿਹੜਾ ਨੈਟ, ਸਹੀ ਗੱਲ ਆ ਜੀ, ਜਿਹੜਾ ਨੈਟ ਦੁੱਧ ਆ ਜੀ ਉਹ ਅੱਠ ਤੋਂ ਨੌ ਕਿਲੋ ਆ ਜੀ।
ਆਪਦਾ ਡਾਕਟਰ ਲੈ ਕੇ ਚੈੱਕ ਕਰਵਾ ਸਕਦੇ ਵੱਡੇ ਬਾਈ।
ਉਹ ਬਾਈ ਦੇ ਘਰੇ ਤੁਸੀਂ ਤਸੱਲੀ ਕਰ ਸਕਦੇ ਹੋ। ਇੱਕ ਥਾਂ ਗੱਲ ਪਹਿਲਾਂ ਹੀ ਦੱਸ ਦਿੰਦੇ ਆ ਕਿ ਇੱਕ ਥਣੋਂ ਬਾਈ ਕਹਿੰਦਾ ਹੈ ਧਾਰਾਂ ਹੀ ਘੱਟ ਆ, ਪਰ ਆਪਾਂ ਤਿਲ ਮੰਨ ਕੇ ਦੇਣੀ ਆ। ਬਾਕੀ ਵੀਰੇ ਪੈਸੇ ਤੁਸੀਂ ਲਾਉਣੇ ਹੁੰਦੇ, ਬਾਈ ਦੇ ਘਰੇ ਤਸੱਲੀ ਕਰਕੇ ਲੈ ਜਾ ਕਰੋ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਬਾਕੀ ਠੰਡੀ ਆ ਵੀਰੇ?
ਹਾਂ ਬਾਈ, ਉਹ ਮੈਂ ਠੰਡੀ ਸੀ ਬਾਈ।
ਠੀਕ ਆ ਜੀ। ਜਮਾ ਲੈਣ ਦੇਣ ਵਾਲੀ ਡਿਮਾਂਡ ਵੀਰੇ ਦੀ?
ਲੈਣ ਦੇ ਨਾਲ ਹੀ ਬਾਈ, ਪਹਿਲੀ ਗੱਲ ਤਾਂ ਇਹ ਆਪਣੀ ਪਹੁੰਚ ਹੁੰਦੀ ਆ ਬਾਈ, ਆਪਣਾ ਮਾਲ ਸਾਰਾ ਹੀ ਲਿਆਂਦਾ ਪਿਆ ਹੁੰਦਾ ਜੀ।
ਠੀਕ ਆ ਜੀ।
ਆਪਣਾ ਹੈਗਾ ਵਪਾਰ ਲੈਣ ਦਾ ਕੰਮ ਜੀ, ਕਿਉਂਕਿ ਸਾਰਾ ਹੀ ਮਾਲ ਆਪਣਾ ਆਇਆ ਹੋਇਆ ਹੁੰਦਾ।
ਠੀਕ ਆ ਜੀ। ਆਇਆ ਬਾਈ ਆਪਦੀ ਇੱਥੋਂ ਪਰਖ ਕਰਕੇ ਲੈ ਜੇ।
ਹਾਂਜੀ ਬਾਈ, ਕਿਉਂਕਿ ਆਹ ਤਾਂ ਬੇੜ ਨੂੰ ਚੱਲ ਪਹਿਲਾਂ ਦੀ ਆਈ ਵੀ ਆਹ ਸਾਰਾ ਮਾਲ ਕੱਲ ਹੀ ਆਇਆ।
ਠੀਕ ਆ ਜੀ। ਠੀਕ ਆ ਜੀ।
ਤੇ ਦੂਜੀ ਗੱਲ ਇਹ ਆਪਣੀ ਹੁੰਦੀ ਆ ਸਾਰੇ ਮਾਲ ਦੀ ਪਹੁੰਚ ਸੌ ਕਿਲੋਮੀਟਰ ਤਾਈਂ ਬਾਈ, ਭਾਵੇਂ ਕੋਈ ਇੱਕ ਲਵੇ ਭਾਵੇਂ ਕੋਈ ਜੋੜਾ ਲਵੇ।
ਕਿੰਨੇ ਕਿਲੋਮੀਟਰ ਤੱਕ? ਸੌ ਕਿਲੋਮੀਟਰ ਤੱਕ। ਠੀਕ ਆ, ਸੌ ਕਿਲੋਮੀਟਰ ਪਹੁੰਚ ਕਰਨੀ ਆ।
ਹਾਂਜੀ ਹਾਂ, ਕਿਉਂਕਿ ਜੇ ਕੋਈ ਆਪਦੀ ਗੱਡੀ ਲੈ ਕੇ ਆਊ ਉਹਨੂੰ ਛੋੜ ਹੁੰਦੀ ਆ, ਉਹ ਜਿਹਾ ਫੁੱਲ ਮਾਨਤਾ ਨੂੰ।
ਠੀਕ ਹੈ। ਹਾਂਜੀ, ਉਹ ਉਹ ਜੇ ਪੈਸੇ ਘੱਟ ਜਾਣਗੇ ਜੀ।
ਹਾਂਜੀ ਬਾਈ, ਆਹ ਬਾਈ ਬੈਡ ਪਹੁੰਚੂਗੀ ਸੌ ਕਿਲੋਮੀਟਰ ਚ ਬਾਈ ਹਜ਼ਾਰ ਚ ਪਹੁੰਚ, ਮੰਗਣਾ ਫੁੱਲ ਜਮਨ
ਠੀਕ ਆ ਬਾਈ, ਆਫਰ ਹੀ ਆ। ਮਗਰ ਕੀ ਰਹਿ ਗਿਆ ਬਾਈ? ਮਗਰ ਤਾਂ ਪੈਸੇ ਹੀ ਥੋੜੇ ਰਹਿ ਗਏ, ਉਹਨੇ ਤਾਂ ਵੱਛੀ ਨਹੀਂ ਆਉਂਦੀ ਗੀ।
ਆਈ ਆ ਬਾਈ।
ਇਹ ਠੀਕ ਹੈ ਜੀ।
ਰੇਟ ਆਪਣੇ ਬਿਲਕੁਲ ਜਿਹੋ ਜਿਹੇ ਹੁੰਦੇ ਆ ਬਾਈ।
ਬਾਈ ਹਜ਼ਾਰ ਚ ਸੌ ਕਿਲੋਮੀਟਰ ਪਹੁੰਚ ਆ ਵੀਰੇ, ਤੁਸੀਂ ਆਪ ਲਾ ਲਿਓ, ਜੇ ਕਿਰਾਇਆ ਕੱਟ ਕੇ ਹਿਸਾਬ ਲਾਉਂਗੇ ਤਾਂ ਪੈਸੇ ਮਗਰ ਥੋੜੇ ਹੀ ਰਹਿ ਜਾਂਦੇ ਆ। ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਇਹਦਾ ਬਾਈ ਇੱਕ ਥਣ ਥੋੜਾ ਜਿਹਾ ਘੱਟ ਆ, ਥੋੜਾ ਜਿਹਾ, ਉਹ ਪਤਾ ਨਹੀਂ ਲੱਗਦਾ, ਕੋਈ ਆ ਕੇ ਚੋ ਕੇ ਵੇਖ ਲਵੇ ਪਤਾ ਨਹੀਂ ਲੱਗਣਾ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਆਪਣਾ ਮਤਲਬ ਇਹ ਹੁੰਦਾ ਦੱਸਣ ਦਾ, ਜਾਂ ਕਦੋਂ ਮਾਲ ਪਹੁੰਚ ਗਿਆ ਫੇਰ ਅਗਲਾ ਫੋਨ ਲਾ ਕੇ ਬਾਈ ਕਿ ਥਣ ਘੱਟ ਸਵਾਦ ਨਹੀਂ ਆਉਂਦਾ।
ਹਾਂਜੀ, ਉਹ ਗੱਲ ਨਹੀਂ ਬਣਦੀ ਜੀ।
ਹਾਂ, ਇਹਦੇ ਹੇਠ ਹੈਗਾ ਬਾਈ ਸੱਤ ਦੇ ਆਸ-ਪਾਸ ਦੁੱਧ।
ਠੀਕ ਆ ਜੀ।
ਹਾਂਜੀ,
ਠੀਕ ਆ ਜੀ। ਠੰਡੀ ਹੈ ਜੀ ਪੂਰੀ?
ਮੰਗਣਾ ਠੰਡੀ ਸੀ ਫੁੱਲ ਆ ਬਾਈ।
ਠੀਕ ਆ ਬਾਈ।
ਸੂਆ ਇਹ ਵੀ ਬਾਈ ਦੇ ਦੱਸਣ ਮੁਤਾਬਕ ਦੂਜਾ ਸੂਈ ਆ, ਤੋਕੜ ਆ ਜੀ। ਏ ਆਈ ਦੱਸੀ ਮਾਲਕਾਂ ਨੇ ਵੀਰੇ?
ਨਹੀਂ ਵੱਡੇ ਬਾਈ, ਇਹ ਆਪਾਂ ਖਾਲੀ ਕਰਕੇ ਹੀ ਦੇਣੀ ਆ, ਇਹਦੀ ਪਤਾ ਨਹੀਂ ਵੱਡੇ ਬਾਈ ਆਪਾਂ ਤਾਂ ਕਿਹੜੀ ਚੀਜ਼ ਆਪਾਂ ਨੂੰ।
ਠੀਕ ਠੀਕ ਆ ਜੀ। ਸੱਤ ਕਿਲੋ ਨੈਟ ਦੁੱਧ ਤਿਆਰ ਆ ਜੀ। ਇੱਕ ਥਣ ਚ ਥੋੜੀਆਂ ਜਿਹੀਆਂ ਧਾਰਾਂ ਘੱਟ ਆ। ਬਾਈ ਕਹਿੰਦਾ ਜੇ ਕੋਈ ਨਵਾਂ ਬੰਦਾ ਚੋਊਗਾ ਪਤਾ ਨਹੀਂ ਲੱਗਣਾ, ਪਰ ਮੈਂ ਤਾਂ ਦੱਸ ਦਿੰਨਾ ਹੁੰਨਾ ਕਿਉਂਕਿ ਆਪਾਂ ਸਾਫ਼ ਸੁਥਰਾ ਕੰਮ ਕਰਨਾ ਜੀ। ਪਹਿਲਾਂ ਦੱਸ ਦਿੰਨੇ ਆ, ਅਗਲੇ ਦੇ ਘਰੇ ਜਾ ਕੇ ਪਤਾ ਲੱਗੇ ਫਿਰ ਲਾਂਭੇ ਵਾਲੀ ਗੱਲ ਹੋ ਜਾਂਦੀ, ਉਹਦਾ ਕੋਈ ਫਾਇਦਾ ਨਹੀਂ, ਕਿਉਂਕਿ ਡੇਲੀ ਵਾਂਗੂ ਵੀਡੀਓ ਪੈਣੀ ਹੁੰਦੀ ਆ ਤੇ ਫਿਰ ਤਰਾਜ ਪੈਂਦਾ ਹੁੰਦਾ ਜੀ।
ਡੇਲੀ ਵਾਲਾ ਹੀ ਆਪਣੇ ਵੀਡੀਓ ਕੰਮ ਆ ਬਈ, ਡੇਲੀ ਵਾਲਾ ਹੀ।
ਠੀਕ ਆ ਜੀ। ਤੇ ਇਹਦੀ ਵੀਰੇ ਜਮਾ ਜਾਇਜ਼ ਡਿਮਾਂਡ?
ਹਾਂਜੀ ਬਾਈ, ਜਮਾ ਜਾਇਜ਼, ਇਹ ਪਹੁੰਚ ਚੌਦਾਂ ਹਜ਼ਾਰ ਚ ਆ
ਨਾਲ ਹੀ ਪਹੁੰਚ। ਲਓ ਜੀ, ਨਾਲ ਹੀ ਪਹੁੰਚ ਚੌਦਾਂ ਹਜ਼ਾਰ ਚ ਬਾਈ ਕਹਿੰਦਾ ਪਹੁੰਚ ਜੂਗੀ।
ਪਹੁੰਚ ਬਾਈ, ਵਿੱਚ ਹੀ ਹੁੰਦੀ ਆਪਣੇ ਬਾਈ।
ਅੱਗੇ ਵੀਰੇ ਤਿੰਨ ਨੰਬਰ, ਸੂਆ ਕਿੰਨਵਾਂ ਜੀ?
ਇਹ ਪਲੂਨ ਸੂਈ ਆ ਬੱਸੀ ਬਾਈ ਆ।
ਠੀਕ ਆ, ਦੰਦੋਂ ਚੈੱਕ ਕੀਤੀ ਆ ਬਾਈ?
ਦੰਦੋਂ ਬਾਈ ਆਪਾਂ ਦਾ ਚੈੱਕ ਨਹੀਂ ਕੀਤੀ, ਗਾਂਹ ਲੱਗਦਾ ਚੋਗੀ ਆ, ਮੇਰੀ ਲੱਤ ਦੁਖਦੀ ਆ, ਮੈਂ ਜੱਫਾ ਨਹੀਂ ਲਾਇਆ ਇਹਨੂੰ ਕਿਉਂਕਿ ਬੈਠ ਤਕੜੀ ਵਾਲੀ ਆ ਯਾਰ, ਵਜਨ ਵਾਲੀ ਆ।
ਤਕੜੀ ਵਜਨ ਵਾਲੀ ਆ ਵੈੜ ਵੀਰੇ। ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਬਾਈ ਗਾਂਹ ਤੋਂ ਤਾਂ ਅੱਠ ਕਿਲੋ ਚੋ ਕੇ ਲੈ ਕੇ ਆਉਂਦਾ ਸੀਗਾ, ਆਪਾਂ ਸੱਤ ਕਿਲੋ ਨੈਟ ਕਹਿ ਕੇ ਦਵਾਂਗੇ ਆ।
ਠੀਕ ਆ ਜੀ। ਲੱਗਿਆ ਰਾਤ ਹੀ ਆਈ।
ਰਾਤ ਹੀ ਆਈ ਆ ਬੱਸੀ ਹਜੇ ਆ।
ਇਹ ਆਈ ਦੱਸੀ ਮਾਲਕਾਂ ਨੇ ਜੀ?
ਇਹ ਬਾਈ ਚਾਲੀਆਂ ਦਿਨਾਂ ਦੀ ਪੱਕੀ ਗੱਭਣ ਆ ਸੌ ਪਰਸੈਂਟ।
ਸੌ ਪਰਸੈਂਟ ਆਪਾਂ ਖਾਲੀ ਕਰਕੇ ਦੇਣੀ ਹੈ ਜੀ।
ਹਾਂ, ਆਪਾਂ ਖਾਲੀ ਕਰਕੇ ਦੇਣੀ ਆ ਬੱਸੀ, ਕਿਉਂਕਿ ਬੱਸੀ ਦੀ ਜਾਤ ਬਹੁਤ ਆ ਯਾਰ।
ਠੀਕ ਆ। ਬੱਚੀ ਦੀ ਬਰੀਡ ਦਾ ਵੀਰੇ ਅੰਤ ਕੋਈ ਨਹੀਂ।
ਲੈ ਵੇਖੋ ਯਾਰ, ਫੇਸ ਵੇਖ ਤੂੰ, ਲੈ ਵੇਖ ਕਿਆ ਬਾਤਾਂ ਆਈਆਂ ਬੱਸੀ ਦੀਆਂ
ਦੁੱਧ ਮਾਲਕਾਂ ਦੇ ਘਰੋਂ ਅੱਠ ਕਿਲੋ ਚੋ ਕੇ ਲਿਆਂਦਾ, ਤੁਸੀਂ ਹੋ ਸਕਦਾ ਉੱਨੀ ਇੱਕੀ ਹੋ ਸਕਦੀ ਆ ਬਈ, ਅੱਧਾ ਕਿਲੋ ਕਿਲੋ ਦਾ ਫਰਕ ਪੈ ਸਕਦਾ, ਤੁਸੀਂ ਸੱਤ ਹੀ ਮੰਨ ਕੇ ਆ ਜਾਓ ਜੀ। ਚਾਲੀਆਂ ਦਿਨਾਂ ਦੀ ਗਰੰਟਡ ਏ ਆਈ ਹੋਈ ਵੀ ਆ, ਬਾਈ ਕਹਿੰਦਾ ਸੌ ਪਰਸੈਂਟ ਗਰਮ ਵਾਲੀ ਗੱਭਣੀ ਨਿਕਲੂ, ਪਰ ਦੇਣੀ ਆਪਾਂ ਖਾਲੀ ਮੰਨ ਕੇ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਸੋਹਣਾ ਗੁਲਾਬੀ ਥਣ ਆ। ਬਾਕੀ ਥਣਾਂ ਦੀ ਡੰਨ ਆ ਵੀਰੇ ਜਮਾ?
ਬਾਈ, ਜਮਾ ਓਕੇ ਆ ਵੱਡੇ ਬਾਈ।
ਠੀਕ ਆ ਜੀ, ਥਣਾਂ ਦੀ ਡੰਨ ਆ, ਬਰੀਡ ਬਹੁਤ ਆ ਜੀ, ਵਜਨ ਬਹੁਤ ਆ ਜੀ।
ਜਿਹੜਾ ਪਸ਼ੂ ਘੱਟ ਹੋਊ, ਥਣ ਘੱਟ ਹੋਊ, ਆਪਾਂ ਆਪੇ ਹੀ ਦੱਸ ਦੇਣਾ ਹੁੰਦਾ ਬਾਈ।
ਠੀਕ ਆ ਜੀ। ਤੇ ਇਹਦੀ ਵੀਰੇ ਸਣੇ ਪਹੁੰਚ ਡਿਮਾਂਡ?
ਉਹ ਠੰਡੀ ਸੀਲ ਆ ਬਾਈ, ਲੈ
ਠੀਕ ਆ ਜੀ, ਇਹਦੀ ਸਣੇ ਪਹੁੰਚ ਡਿਮਾਂਡ?
ਇਹ ਵੀ ਤੇਈ ਹਜ਼ਾਰ ਪਹੁੰਚ ਕਰ ਦਿਆਂਗੇ ਯਾਰ।
ਇਹ ਵੀ ਤੇਈ ਹਜ਼ਾਰ ਚ ਪਹੁੰਚ, ਆਫਰ ਹੀ ਆ ਬਾਈ ਵੱਲੋਂ ਅੱਜ।
ਹਾਂਜੀ ਬਾਈ,
ਤੇ ਅੱਗੇ ਵੀਰੇ ਚਾਰ ਨੰਬਰ, ਪਹਿਲਾਂ ਹੀ ਦੱਸ ਦਿੰਨੇ ਆ ਵੀਰੇ ਕੱਦ ਛੋਟਾ, ਕਿਉਂਕਿ ਕੋਈ ਦੂਰੋਂ ਚੱਲ ਕੇ ਆਵੇ ਅਗਲਾ ਕਹਿੰਦਾ ਸਾਨੂੰ ਵੱਡੀ ਲੱਗੀ।
ਇਹ ਵੀ ਵੱਡੇ ਬਾਈ ਆਪ ਹੀ ਆਈ ਆ, ਇਹ ਪਲੂਣ ਸੂਈ ਆ ਬੱਸੀ ਆ। ਹਾਂਜੀ ਵੱਡੇ ਬਾਈ, ਹਾਂ ਹੂੰ
ਕੱਦ ਛੋਟਾ, ਸੂਆ ਕਿੰਨਵਾਂ ਜੀ?
ਪਲੂਣ ਹੀ ਸੂਈ ਆ ਬਾਈ ਹਜੇ, ਇਹ ਵੀ ਆਪ ਹੀ ਆਈ ਆ ਹਜੇ ਆਪਣੇ ਕੋਲ।
ਠੀਕ ਆ ਜੀ। ਕਦੋਂ ਸੂਈ ਆ ਜੀ ਇਹ?
ਇਹਨੂੰ ਹੋ ਗਏ ਹੋਣਗੇ ਬਾਈ ਹਫ਼ਤੇ ਦੇ ਆਸ-ਪਾਸ।
ਬੱਚਾ ਕੀ ਆ ਜੀ?
ਬੱਸਾ ਬਾਈ ਜੀ ਪਿੱਛੇ ਇਹਦੇ ਹੈਗਾ ਨੌ ਤੋਂ ਦਸ ਦੇ ਬੱਚੇ।
ਕਿੰਨਾ ਦੁੱਧ ਤਿਆਰ ਆ ਜੀ? ਠੀਕ ਆ ਜੀ, ਹਫ਼ਤੇ ਦੇ ਆਸ-ਪਾਸ ਸਮਾਂ ਹੋ ਗਿਆ ਜੀ, ਨੌ ਤੋਂ ਦਸ ਕਿਲੋ ਦੁੱਧ ਤਿਆਰ ਆ। ਪਹਿਲਾਂ ਹੀ ਦੱਸ ਦਿੰਨੇ ਆ ਵੀਰੇ, ਛੋਟੇ ਕੱਦ 'ਚ ਆ ਜਾਂਦੀ ਆ ਜੀ। ਬੱਚਾ ਮਗਰ ਵੱਛਾ ਹੈ ਜੀ। ਆਪਦੀ ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜਾਓ ਜੀ, ਜਿਹਨੇ ਥੋੜੇ ਪੈਸੇ ਲਾਉਣੇ ਉਹਦੇ ਵਾਸਤੇ। ਤੇ ਇਹਦੀ ਵਿੱਚੇ ਪਹੁੰਚ ਵੀਰੇ, ਇਹਦਾ ਕੀ ਡਿਮਾਂਡ ਹੈ ਜੀ?
ਇਹਦੀ ਬਾਈ ਵਿੱਚ ਹੀ ਪਹੁੰਚ ਹੈਗਾ, ਪਹੁੰਚ ਆਪਣੇ ਸਾਰੇ ਮਾਲ ਦੀ ਹੁੰਦੀ ਆ।
ਠੀਕ ਹੈ ਜੀ,
ਇਹਦਾ ਦੇਣ ਲੈਣ ਕਰ ਦਿਆਂਗੇ ਤੇਈ ਚ ਹੀ ਇਹ ਕਰ ਦਿਆਂਗੇ ਪਹੁੰਚ ਹੀ ਆ।
ਤੇਈ ਚ ਇਹ ਕਰ ਦਾਂਗੇ। ਲਓ
ਦੂਜੀ ਗੱਲ ਇਹ ਬਾਈ, ਆਪਣੇ ਕਿ ਕੋਈ ਬੰਦਾ ਚੋਵੇ, ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਕੋਈ ਦੁੱਖ ਨਹੀਂ ਹੈਗਾ ਆਪਾਂ ਨੂੰ।
ਠੀਕ ਹੈ ਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਤੇ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ, ਆਇਆ ਵਾ ਹੁੰਦਾਗਾ।
ਹਾਂ, ਕਿਉਂਕਿ ਸਾਰਾ ਮਾਲ ਆਪਣੇ ਕੋਲ ਆਇਆ ਵਿਆ ਹੁੰਦਾ ਆ। ਹੂੰ
ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ।
ਕਿਉਂਕਿ ਆਇਆ ਕੱਲ ਹੀ ਇੱਕ ਇੱਕ ਬੇਨਤੀ ਹੋਇਆ ਮੈਂ ਬਾਈ ਬਣ ਕੇ ਉਹ ਬੰਦਾ ਫੋਨ ਨਾ ਲਾਵੇ ਕਿਹੜਾ ਕਵੇ ਪੈਸੇ ਘਟਾ ਲੈ, ਫਿਕਸ ਰੇਟ ਆ ਜਮਾ,
ਹਾਂਜੀ, ਫੈਕਸ ਗੱਲ ਹੀ ਬਸ, ਚਲੋ ਛੋੜ ਹੋ ਜੂਗੇ, ਛੋੜ ਹੋ ਜੀਆਂ ਤੇ ਕੋਈ ਬਾਹਲਾ ਸੌਦੇਬਾਜ਼ੀ 'ਚ ਨਾ ਪਵੇ।
ਪਹੁੰਚ ਹਾਂ ਸੋੜ ਹੋਣੀ ਹੈ ਬਾਈ। ਹਾਂ, ਕਿਉਂਕਿ ਫਿਕਸ ਰੇਟ, ਹਾਂ ਉਹ ਕੰਮ ਜਿਹਾ ਨਾ ਹੋਵੇ ਵੱਡੇ ਬਾਈ ਕੋਈ ਵੀ ਆ।
ਠੀਕ ਹੈ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।